ਭਵਾਨੀਗੜ੍ਹ ਵਾਲੇ ਭਵਾਨੀਗੜ੍ਹ ਬਹਿ।
ਆਏ ਆਪਣੀ ਗੱਡੀ ਵੀਡੀਓ ਬਣਾ ਮਾੜੀ ਏਦਾਂ ਬਹਿ ਕੇ ਜਾਣਾ ਕਰਨਾ ਹੈ।
ਹੂੰ ਫਤਿਹ ਪੂਰਾ ਖੁਸ਼ ਹੈ ਭਾਈ। ਹਾਂ, ਫਤਿਹ ਦੀ ਇਹ ਹੌਟ ਹੈ ਨਾ ਫਲੇਵਰ ਨੇ ਇਹ। ਆਜੋ ਫਤਿਹ, ਇਧਰੋਂ ਕਿਚਨ 'ਚ ਹੀ ਵੜ ਗਏ ਤੁਸੀਂ। ਕਿੰਨਾ ਸ਼ੌਂਕ ਹੈ ਇਹਨੂੰ ਹੈ। ਤੇ ਸਾਡਾ ਕਾਕਾ ਆ ਗਿਆ ਸਿਮਰਨ। ਤੇ ਧੁੱਪ ਪਹਿਲਾਂ ਬਹੁਤ ਤੇਜ਼ ਸੀ ਤੇ ਹੁਣ ਥੋੜੀ ਜਿਹੀ ਲਾਈਟ ਹੋ ਗਈ ਹੈ, ਬੱਦਲ ਜਿਹਾ ਹੋ ਰਿਹਾ ਲੱਗਦਾ। ਹੈਂ, ਚਾਹ ਪੀਣੀ ਹੈ ਨਾ?
ਹੂੰ।
ਮੈਂ ਆਉਂਦਿਆਂ ਨੂੰ ਬਣਾ ਕੇ ਰੱਖੀ, ਮੈਂ ਕਿਹਾ ਉਹਨੇ ਸਕੂਟਰੀ ਤੇ ਠੰਡ ਚ ਆਉਣਾ ਤੇ ਮੈਂ ਚਾਹ ਬਣਾ ਕੇ ਰੱਖਾਂ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਹੋਪ ਤੁਸੀਂ ਸਾਰੇ ਵਧੀਆ ਹੋਵੋਗੇ ਤੇ ਅਸੀਂ ਵੀ ਠੀਕ ਆ ਜੀ। ਜਿਵੇਂ ਤੁਸੀਂ ਪਿਛਲੇ ਵਲੌਗ 'ਚ ਦੇਖ ਚੁੱਕੇ ਹੋ ਕਿ ਮੈਂ ਰੈਡੀ ਹੋਈ ਸੀ ਬਾਜ਼ਾਰ ਜਾਣ ਵਾਸਤੇ ਤੇ ਅਮਨ ਨੇ ਤੇ ਕੁਲਵਿੰਦਰ ਨੇ ਆਉਣਾ, ਹਜੇ ਤੱਕ ਉਹ ਆਏ ਨਹੀਂ। ਤੇ ਚਾਹ ਆਪਣੀ ਬਣ ਗਈ ਸੀ ਤੇ ਮੈਂ ਉਹਨਾਂ ਦਾ ਵੇਟ ਕਰਦੀ ਹਾਂ ਬਾਹਰ ਬੈਠੀ, ਤੇ ਮੌਸਮ ਇੱਕਦਮ ਹੀ ਚੇਂਜ ਹੋ ਗਿਆ। ਤੇ ਬਸ ਆਪਾਂ ਰੈਡੀ ਆ, ਜਦੋਂ ਆਏ ਆਪਾਂ ਨਾਲ ਦੀ ਨਾਲ ਚੱਲ ਪਾਂਗੇ। ਅੱਜ ਕਿੱਧਰ ਕਿੱਧਰ ਦਾ ਟੂਰ ਹੈ ਹਜੇ ਕੋਈ ਪਤਾ ਨਹੀਂ, ਡਿਸਾਈਡ ਰਾਹ 'ਚ ਜਾ ਕੇ ਕਰਾਂਗੇ। ਤੇ ਜਾਣਾ ਅਸੀਂ ਮੇਨ ਕੰਮ ਮੈਨੂੰ ਲੱਗਦਾ ਉਹਨਾਂ ਨੇ ਅਮਨ ਦੇ ਵਲੌਗ 'ਚ ਉਹਨੇ ਦੱਸਿਆ ਹੋਣਾ, ਤੁਸੀਂ ਉੱਥੇ ਦੇਖ ਲਿਆ ਹੋਣਾ, ਉਹ ਕੰਮ ਕਰਕੇ ਆਉਣੇ ਆ। ਤੇ ਇੱਕ ਮੇਰੀ ਸਲਾਹ ਹੈ ਕਿ ਅੱਜ ਪਟਿਆਲੇ ਜਾਣਾ ਤੇ ਪੰਜਾਬ ਕੈਮਰਾ ਕਿੱਧਰ ਜਾ ਰਿਹਾ, ਕੀ ਕੀ ਹੋ ਗਿਆ ਸੀ?
ਹੂੰ।
ਤੇ ਪਟਿਆਲੇ ਜਾਣਾ ਅਸੀਂ, ਤੇ ਮੇਰੀ ਸਲਾਹ ਬਣ ਰਹੀ ਕਿ ਜੇ ਪਟਿਆਲੇ ਜਾਣਾ ਤੇ ਪੰਜਾਬੀ ਜੁੱਤੀ ਲੈ ਕੇ ਆਵਾਂ ਪਟਿਆਲੇ, ਪਟਿਆਲੇ ਤੋਂ ਨਹੀਂ ਪਟਿਆਲੇ ਤੋਂ, ਫਤਿਹ ਦੀ ਗੱਲ ਯਾਦ ਆ ਗਈ। ਤੇ ਕੋਸ਼ਿਸ਼ ਕਰਾਂਗੀ ਜੇ ਮਿਲੀ ਮੈਨੂੰ ਵਧੀਆ ਮਿਲੀ ਤਾਂ ਮੈਂ ਲੈ ਕੇ ਆਉਂਗੀ ਆਪਣੇ ਲਈ। ਤੇ ਸਿਮਰਨ ਕਹਿੰਦੀ ਮੰਮਾ ਮੈਂ ਵੀ ਲੈਣੀ, ਮੇਰੇ ਲਈ ਵੀ ਲਿਆਇਓ। ਤੇ ਸਿੰਮੂ ਨੂੰ ਮੈਂ ਕਹਿ ਰਹੀ ਨਾਲ ਚੱਲ, ਕਹਿੰਦੀ ਨਾ ਮੈਂ ਤਾਂ ਨਾਲ ਜਾਣਾ ਨਹੀਂ। ਚੱਲ ਪੈ ਪੁੱਤ ਨਾਲ। ਨਹੀਂ, ਇਹਨੂੰ ਐਵੇਂ ਜਾਂਦਾ ਦਮਨ ਕੱਲੀ ਹੈ ਘਰੇ ਤੇ ਮੈਨੂੰ ਔਖਾ ਹੋ ਜਾਣਾ ਫਿਰ। ਚਾਹ ਆਪਣੀ ਬਣ ਗਈ, ਪੂਰੀ ਗਾੜੀ ਬਣਾਈ ਆਪਾਂ ਨੇ। ਤੇ ਸਿਮਰਨ ਮੈਨੂੰ ਆਉਂਦਿਆਂ ਹੀ ਕਹਿੰਦੀ ਮੰਮਾ ਇਹ ਤੁਹਾਡਾ ਫੇਸ ਬੜਾ ਡਿਫਰੈਂਟ ਲੱਗ ਰਿਹਾ, ਡਿਫਰੈਂਟ ਲੁੱਕ ਲੱਗ ਰਹੀ ਹੈ। ਇੰਨੀ ਡਿਫਰੈਂਟ ਵੀ ਨਹੀਂ ਹੈਗੀ ਮੇਰਾ ਤਾਂ। ਆ ਜਦੋਂ ਸਿੰਮੂ ਆ ਦੇਖ, ਮੈਂ ਅਜੇ ਉਹ ਨਹੀਂ ਲਾਇਆ ਮਸਕਾਰਾ, ਜਦੋਂ ਅੱਖਾਂ ਖੋਲ੍ਹਦੇ ਫਿਰ ਅੱਡੀ ਅੱਡੀਆਂ ਹੋ ਜਾਂਦੀਆਂ। ਫਿਰ ਇੱਕ ਕਮੈਂਟ ਵੀ ਆਇਆ ਸੀ ਕਿਸੇ ਦਾ, ਉਹ ਕਹਿੰਦੇ ਸੋਨੂ ਦੀਦੀ ਦੇ ਤਾਂ ਡੇਲੇ ਹੀ ਬੜੇ ਵੱਡੇ ਨੇ। ਹੁਣ ਮੇਰੇ ਡੇਲੇ ਹੈ ਹੀ ਐਵੇਂ ਦੇ, ਮੈਂ ਦੱਸੋ ਕੀ ਕਰਾਂ ਹਨਾ, ਚਿੜੀ ਵਿਚਾਰੀ ਕੀ ਕਰੇ, ਠੰਡਾ ਪਾਣੀ ਪੀ ਮਰੇ। ਲਓ ਜੀ, ਮੈਂ ਚਾਹ ਪੀ ਕੇ ਤੁਹਾਨੂੰ ਟੇਸਟ ਕਰਕੇ ਦੱਸਦੀ ਹਾਂ ਕਿਵੇਂ ਦੀ ਬਣੀ ਹੈ। ਪੂਰੀ ਕੰਡੇ ਵਾਲੀ ਚਾਹ ਸੀ। ਤੇ ਪਾਕਿਸਤਾਨ 'ਚ ਕਹਿੰਦੇ ਨੇ ਲੰਬੀ ਚਾਹ, ਆਹ ਹੀ ਕਹਿ ਦਿੰਦੇ ਨਾ ਆਪਣੇ ਚੜ੍ਹਦੇ ਪੰਜਾਬ ਵਾਲਾ, ਆਪਾਂ ਕਹਿ ਦਿੰਦੇ ਹਾਂ ਕਿ ਬੜੀ ਕੰਡੇ ਵਾਲੀ ਚਾਹ ਬਣਾਈ, ਘੈਂਟ ਚਾਹ ਬਣਾਈ, ਗਾਰੇ ਵਾਲੀ ਚਾਹ ਬਣਾਈ, ਇਹ ਵੀ ਕਹਿੰਦੇ।
ਲੰਬੀ ਚਾਹ।
ਤੇ ਲਹਿੰਦੇ ਪੰਜਾਬ ਵਾਲੇ ਕਹਿੰਦੇ ਨੇ ਲੰਬੀ ਚਾਹ। ਲੰਬੀ ਚਾਹ ਦਾ ਮਤਲਬ ਇਹੀ ਕਿ ਬਹੁਤ ਸੋਹਣੀ ਹੈ ਨਾ, ਬਹੁਤ ਵਧੀਆ, ਸਟਰੋਂਗ, ਇਹੀ ਲਾ ਲਓ।
ਸਟਰੋਂਗ।
ਬੜੀ ਮੈਨੂੰ ਕਹਿ ਸਿਮਰਨ ਮੈਨੂੰ ਕਹਿ ਰਹੀ ਹੈ ਕਿ ਮੰਮਾ ਤੁਸੀਂ ਨਾ ਜਾਓ, ਮੇਰਾ ਦਿਲ ਨਹੀਂ ਲੱਗਣਾ।
ਨਹੀਂ ਨਹੀਂ, ਮੈਂ ਕਿਹਾ ਜਾਓ ਜਾਓ।
ਆਹ ਦੇਖ ਲਓ ਹੁਣ ਕੈਮਰੇ ਸਾਹਮਣੇ ਕੁਛ ਆ, ਪਿੱਛੇ ਕੁਛ ਆ। ਨਹੀਂ ਕੋਈ ਗੱਲ ਨਹੀਂ, ਮੈਂ ਛੇਤੀ ਆ ਜਾਣਾ। ਤੇ ਮੈਨੂੰ ਐਂ ਦੱਸ ਚਾਹ ਕਿਵੇਂ ਬਣੀ? ਪੂਰੀ ਘੈਂਟ ਨਾ? ਕੁਝ ਕੀ ਖਾ ਕੇ ਆਇਆ ਅੱਜ ਬਾਜ਼ਾਰੋਂ?
ਹੂੰ। ਕੀ ਖਾ ਕੇ ਆਈ ਆ? ਸੌ ਦੱਸਾਂ ਤੁਹਾਨੂੰ ਖਾ ਕੇ।
ਹਾਂ, ਸੌ ਦੱਸਾਂ ਖਾ ਕੇ।
ਸਿਰਫ ਚਾਕਲੇਟ ਖਾਧੀ ਹੈ ਇੱਕ।
ਹਾਂ ਦੱਸੋ। ਚਾਕਲੇਟ ਦਾ ਢਿੱਡ ਭਰਦੇ ਨੇ? ਪਹਿਲਾਂ ਮੈਨੂੰ ਐਂ ਦੱਸੋ।
ਯਾਰ ਮੈਂ ਪੂਰਾ ਬਾਜ਼ਾਰ ਫਿਰ ਲਿਆ, ਮੈਨੂੰ ਸਮਝ ਨਹੀਂ ਆਈ ਮੈਂ ਖਾਵਾਂ ਕੀ।
ਹੂੰ ਮੂਲੀਆਂ ਵਾਲੇ ਪਰੌਂਠੇ ਬਣੇ ਨੇ, ਖਾਓ।
ਫਿਰ ਮੈਂ ਛੱਡਤਾ, ਮੈਂ ਮੈਂ ਕੁਝ ਖਾਣਾ ਹੀ ਨਹੀਂ।
ਬਣਾ ਕੇ ਦਵਾਂ ਕਿ ਬਣਾ ਲੇਗਾ?
ਮੈਂ ਚਿਪਸ ਲੈ ਕੇ ਆਈ ਹਾਂ ਆਪਣੇ ਵਾਸਤੇ।
ਬਣਾ ਦੇਂਗਾ? ਦ- ਦ- ਦਮਨ ਨੂੰ ਬਣਾ ਦੇਂਗਾ ਨਾ?
ਹਮ।
ਹੂੰ, ਚਲ ਠੀਕ ਹੈ, ਦੋਨੇ ਭੈਣਾਂ ਖਾ ਲਿਓ ਤੇ ਰਾਤ ਦੀ ਸਬਜ਼ੀ ਬਣਾ ਦਿਓ। ਬਾਈ ਚਾਂਸ ਅਸੀਂ ਲੇਟ ਹੋ ਗਏ, ਸਬਜ਼ੀ 'ਚ ਕੀ ਬਣਾਉਣਾ? ਸਭ ਤੋਂ ਸੌਖਾ ਆਲੂ ਮਟਰ। ਆਲੂ ਮਟਰ ਬਣਾ ਦੇ। ਮਟਰ ਲਿਆ ਉਰੇ, ਮੈਂ ਕੱਢਣੀ ਆ। ਤੇ ਹੁਣੇ ਮੈਨੂੰ ਫੋਨ ਆਇਆ ਅਮਨ ਦਾ, ਤੇ ਹਜੇ ਉਹ ਸਕੂਲ 'ਚ ਨੇ, ਪਰਨੀਤ ਤੇ ਫਤਿਹ ਨਾਲ ਲੈਣਾ, ਤੇ ਮੈਂ ਫਿਰ ਗਿਆ ਕਿ ਟਾਈਮ ਹੋ ਗਿਆ ਇੱਕ ਵਜੇ ਦਾ, ਤੇ ਮੈਂ ਕਿਹਾ ਦਮਨ ਨੂੰ ਵੀ ਨਾਲ ਹੀ ਲੈ ਆਇਓ, ਤੇ ਦਮਨ ਨੂੰ ਇੱਥੇ ਛੱਡ ਦਾਂਗੇ ਸਿਮਰਨ ਕੋਲ, ਤੇ ਫਤਿਹ ਨੇ ਤੇ ਨੀਤ ਨੇ ਸਾਡੇ ਨਾਲ ਜਾਣਾ, ਕਿਉਂਕਿ ਪਰਨੀਤ ਦੇ ਕੱਪੜੇ ਲਿਆਂਦੇ ਸੀ ਪਟਿਆਲੇ ਤੋਂ, ਤੈਨੂੰ ਵਿਚਾਰ ਨੂੰ ਛੋਟੇ ਆ ਗਏ ਨੇ, ਤੇ ਉਹ ਅੱਜ ਅਸੀਂ ਚੇਂਜ ਕਰਨ ਜਾਣਾ। ਤੇ ਬਾਕੀ ਦੇਖਦੇ ਹਾਂ ਕਿੱਧਰ ਕਿੱਧਰ ਦਾ ਟੂਰ ਬਣਦਾ, ਤੇ ਹਜੇ ਉਹਨਾਂ ਨੂੰ ਟਾਈਮ ਲੱਗਣਾ, ਓਨਾ ਚਿਰ ਆਪਾਂ ਘਰ ਦੇ ਜਿਹੜੇ ਹੋਰ ਕੰਮ ਨੇ ਉਹ ਨਿਬੇੜ ਲੈਂਦੇ ਹਾਂ। ਸਿਮਰਨ ਲਿਆ ਮਟਰ ਪੁੱਤ, ਮਟਰ ਕੱਢੀਏ ਹੈ। ਲਓ ਜੀ, ਫਤਿਹ ਪਹੁੰਚ ਗਿਆ ਸਾਡੇ ਕੋਲ ਦੰਦ ਬੋੜਾ। ਚੱਲੀਏ ਫਿਰ ਆਪਾਂ ਮੰਮਾ ਦੇ ਥੱਲੇ ਨੇ। ਚਲੋ ਚੰਗਾ ਪੁੱਤਰੀ, ਬਾਏ। ਦਮੂ ਦੀਦੀ ਮੂਲੀ ਵਾਲਾ ਪਰੌਂਠਾ ਬਣਾ ਦੇ ਸਿਮੂ, ਬਣਾ ਦੋ, ਮੈਂ ਫੋਨ ਕਰਨਾ ਪਾਣੀ ਦੇ। ਲੋ ਗੱਡੀ ਕਿੱਧਰ ਲੈ ਗਏ ਫਤਿਹ? ਸਾਨੂੰ ਬਿਠਾਣਾ ਨਹੀਂ ਇਹਨਾਂ ਨੇ ਵਿੱਚ। ਆਜੋ ਆਜੋ, ਆਉਂਦੇ ਨੇ, ਇੱਧਰ ਆਓ, ਇੱਧਰ ਆਓ, ਮੋੜ ਕੇ ਲਿਆਉਂਦੇ, ਮੋੜ ਕੇ ਲਿਆਉਂਦੇ ਨੇ। ਖੜੋ ਤੁਸੀਂ ਇੱਥੇ। ਉਹ ਤੁਸੀਂ ਕੀ ਬਣੇ ਹੋ ਅੱਜ? ਮੰਮਾ ਦਾ ਪਰਸ ਫੜਿਆ, ਤੁਸੀਂ ਕਮਲੇ ਨਹੀਂ ਬਣੇ?
ਕਿੱਧਰ ਗਏ?
ਹਾਏ, ਆਪਾਂ ਨੂੰ ਛੱਡ ਦੇਣਾ। ਤੁਸੀਂ ਕਿੱਥੇ ਚੱਲੇ ਸਾਡੇ ਨਾਲ? ਕੀ ਕਰਨ ਚੱਲੇ ਤੁਸੀਂ?
ਮੈਂ ਕੱਪੜੇ ਲੈਣੇ ਆ।
ਤੇਰੇ ਕੱਪੜੇ ਲੈਣੇ ਨੇ?
ਮੈਂ ਵੀਰੇ ਦੇ।
ਵੀਰੇ ਦੇ ਲੈਣੇ ਤੇ ਤੂੰ ਬੂਟ ਸਕੂਲ ਸ਼ੂਜ਼ ਨਹੀਂ ਲੈ ਕੇ ਆਏ ਤੁਸੀਂ? ਨਹੀਂ, ਮੇਰੇ ਪੁੱਤ ਨੂੰ ਕਾਂਚੀ ਲੱਗੀ ਨੀ, ਮਾਂ ਸਦਕੇ ਜਾਏ ਬੋਲਾ।
ਮੈਂ ਮੈਂ ਕੈਨੇਡਾ ਜਾ ਰਿਹਾ।
ਓ ਕੈਨੇਡਾ ਜਾ ਰਹਾ ਫਤਿਹ।
ਕੈਨੇਡਾ ਜਾ ਕੈਨੇਡਾ।
ਹਾਲਤ ਦੇ ਉਹਦੀ
ਉਹ ਕਹਿੰਦਾ ਕੈਨੇਡਾ ਚੱਲਾ।
ਨਹੀਂ ਹਾਏ, ਉਹਦੀ ਹਾਲਤ ਤਾਂ ਨਹੀਂ, ਫਿਰ ਉਹ ਵਿਚਾਰੀ ਦਮੂ ਕੱਲੀ ਘਰੇ।
ਇੱਕ ਮਿੰਟ ਉਧਰ ਨੂੰ।
ਹੂੰ ਨਹੀਂ, ਬੂਟ ਕਾਹਤੋਂ ਹੋ ਕੇ ਤਾਂ।
ਇਹਦਾ ਬੂਟ ਪਤਾ ਨੀ ਕਿਵੇਂ ਰਹਿ ਗਏ ਅੜੀਏ।
ਲਓ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਸਾਡੇ ਵੱਲੋਂ ਸਾਰਿਆਂ ਨੂੰ। ਅਸੀਂ ਚੱਲੇ ਆ ਫਤਿਹ ਨੂੰ ਕੈਨੇਡਾ ਵਾਲੀ ਫਲਾਈਟ ਚੜਾਉਣ ਅੱਜ,
ਆ ਦੇਖੋ, ਇੱਧਰ ਬਹਿ ਗਿਆ।
ਹਾਂ, ਪਟਿਆਲੇ ਤੋਂ।
ਪਟਿਆਲੇ ਤੋਂ ਚੜਾਉਣ।
ਪੁਰਤਗਾਲ ਵਾਲੀ ਫਲਾਈਟ।
ਓਏ ਨਾ ਨੋ ਨੋਜੀ ਚ ਕੀ ਫਸ ਗਿਆ?
ਨੋਜੀ ਥੋੜੇ ਤੱਕ ਮਿੱਟਿਆ ਔਰ ਦਮੂ ਦਾ ਖਾਣਾ ਕਹਿੰਦੇ ਉੱਥੇ ਮਜ਼ਦੂਰੀ ਕਰਕੇ ਆਉਂਦਾ, ਸਕੂਲ ਚ ਪੜਨ ਥੋੜੀ ਜਾਂਦਾ।
ਨਜੀ ਕੀ ਬਾਤ ਹੈ।
ਕਹਿੰਦੇ ਹਾਲਾਤ ਨੇ, ਬਹੁਤ ਲੇਟ ਹੋ ਗਏ ਆਪਾਂ।
ਆ ਚਲੋ ਜੀ, ਚੱਲ ਪਏ ਹਾਂ ਅਸੀਂ ਪਟਿਆਲੇ ਨੂੰ, ਹੋਰ ਲੇਟ ਹੋ ਗਏ ਆਪਾਂ।
ਹੂੰ
ਆ ਕੀ ਹੋ ਗਿਆ
ਹੁਣ ਮੈਂ ਨਾਲ ਪਰਸ ਨਹੀਂ ਵਾਸਤੇ ਮੇਰੇ ਕੋਲ।
ਫਤਿਹ? ਕੁਝ ਖਾਣਾ ਨਹੀਂ ਹੈਗਾ?
ਕੋਲਡ ਡਰਿੰਕ ਪੀਣੀ ਹੈ।
ਕੋਲਡ ਡਰਿੰਕ ਪੀਣੀ? ਅਮਨ ਕੋਲਡ ਡਰਿੰਕ ਪੀਣੀ ਫਤਿਹ ਨੇ। ਤੇ ਅਸੀਂ ਰੁਕੇ ਹਾਂ ਭਵਾਨੀਗੜ੍ਹ ਕੇਸ਼ਵ ਦੇ, ਤੇ
ਇਹਨੇ ਮਾਰੇ ਮਾਰ ਹੋਣਾ। ਦਸ ਰੁਪਏ ਹੈਗੇ।
ਪੰਜ
ਫਤਿਹ ਕਹਿੰਦਾ ਮੈਂ ਪੀਣਾ ਕੋਕ, ਤੇ ਭਾਵੇਂ ਜ਼ੁਕਾਮ ਹੋ ਜਾਏ ਸੋਹਣੀ ਦੀ ਚਿੜੀ ਨੂੰ।
ਨਹੀਂ ਆਂਦਾ।
ਨਹੀਂ ਹੁੰਦਾ। ਅਮਨ ਬੂਟ ਤਾਂ ਲੈ ਆਉਂਦੇ ਉਹਦੇ,
ਚਿੜੀ ਨਹੀਂ ਹੈਗੀ, ਚਿੜਾ ਇਹ।
ਅੜੀ ਮੈਂ ਬੂਟ ਚੁੱਕੇ ਆਣ ਵਿਚਾਰੇ ਦੇ।
ਤੇ ਚੰਗੇ ਕੰਮ ਕੀਤੇ ਨੀ ਵਿਚਾਰੇ ਦੇ ਬੂਟਾਂ ਦਾ ਤਾਂ।
ਵਿਚਾਰਾ, ਹਾਏ ਹਾਏ ਹਾਏ।
ਨੀ ਮਾਂ ਸਦਕੇ ਜਾਏ ਨੀ।
ਪੈਸੇ ਚੱਕ ਲੈ ਕੇ ਆਣ ਤੇ।
ਕੀ ਲਿਆਉਣਾ
ਆਹੋ ਇਹ ਤੇ ਮੇਰਾ ਪਰਸ ਫੜੀ।
ਆ ਸੀ? ਆਏ ਅਮਨ ਦਾ ਵੈਲਵਟ ਦਾ ਸੂਟ ਪਾ ਕੇ ਆਈ, ਮਾਰ ਜੋ ਕਿਤੇ।
ਉਹਨੂੰ ਫੜ। ਸਦੀਆਂ ਹੋ ਗਈਆਂ, ਕਦੀ ਪਾਇਆ ਹੀ ਨਹੀਂ ਹੈਗਾ।
ਚ ਕਿੱਧਰ ਜਾ ਰਹੇ ਹੋ?
ਪਹਿਲਾਂ ਚੰਗਾ ਮੈਂ ਆਹੀ ਪਾ ਕੇ ਪਹਿਲਾਂ ਮੈਂ ਆਹੀ ਪਾ ਕੇ ਆਉਣ ਲੱਗੀ।
ਉਧਰੋਂ ਚਲੋ, ਉਹ ਅੱਗੇ ਕੱਟ ਅਮਨ ਸਿੱਧਾ।
ਹਾਏ, ਇਹਦਾ ਕੀ ਫੈਸ਼ਨ ਬਣ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਚਲੋ ਚਲੋ।
ਸੋਹਣਾ ਲੱਗ ਰਿਹਾ ਹੈ।
ਕਹਿੰਦਾ ਕੈਨੇਡਾ ਜਾਣਾ ਤੇ ਕੈਨੇਡਾ ਵਾਲੇ ਏਦਾਂ ਦੇ ਹੁੰਦੇ ਖੁੱਲੇ ਡੁੱਲੇ ਦੇ।
ਆਹੋ, ਖੁੱਲੇ ਡੁੱਲੇ ਨਾ ਤਾਂ ਕਰਕੇ। ਨਹੀਂ, ਇਹਨੇ ਪੁਰਤਗਾਲ ਨਹੀਂ ਜਾਣਾ।
ਨਹੀਂ, ਕੈਨੇਡਾ ਜਾਣਾ ਕਹਿੰਦਾ।
ਅੱਛਾ ਨੀਤ ਨੇ ਤਾਂ ਰੋਟੀ ਖਾਣੀ, ਕਹਿੰਦਾ ਰੋਟੀ ਖਾਣੀ ਹੈ। ਕੀ ਕਹਿ ਰਹੇ ਹੋ? ਕੀ ਕਹਿ ਰਹੇ ਹੋ?
ਇਹ ਟਰੈਕ ਸੂਟ ਭੇਜਣਾ ਸੀ ਇਹਦਾ।
ਹਾਂ, ਤੇ ਫਿਰ ਆਏ ਕਿ ਲੈ ਕੇ ਆਈ? ਟਰੈਕ ਸੂਟ ਲੈਣਾ ਸੀ ਨਾ। ਮੇਰਾ ਛੋਣਾ ਪੁੱਤ ਸਕੂਲ ਵਾਲਾ ਪਟਕਾ ਬੰਨਿਆ ਮੇਰੇ ਪੁੱਤ ਨੇ। ਹੈ, ਕੀ ਖਾਣਾ ਦੱਸੋ?
ਕੋਲਡ ਡਰਿੰਕ ਪੀਣੀ ਕੱਲੀ।
ਕੋਲਡ ਡਰਿੰਕ ਪੀਣੀ ਭਾਈ?
ਨਹੀਂ ਪੁੱਤ, ਗੋਲਡੀ ਤੇ ਬਿਮਾਰ ਹੋ
ਲਿਆਓ ਕੋਲਡ ਡਰਿੰਕ ਮੰਗਵਾਓ। ਹੈ,
ਨਹੀਂ ਮੈਨੂੰ।
ਆ ਜਾ, ਆ ਜਾ, ਛੇਤੀ ਆ ਜਾ।
ਛੇਤੀ ਆ ਜਾ। ਤੇ ਇੱਧਰ ਆ ਗਈ ਸੀ ਜੀ ਆਪਣੀ ਟਿੱਕੀ, ਤੇ ਨਾ ਪਿੱਛੇ ਮਿਊਜ਼ਿਕ ਚੱਲ ਰਿਹਾ ਸੀ ਕਾਫੀ ਲਾਊਡਲੀ, ਤੇ ਮੈਂ ਕਿਹਾ ਚਲੋ ਮੈਂ ਇੱਥੇ ਵਾਇਸ ਰਿਕਾਰਡ ਕਰ ਦਿੰਦੀ ਹਾਂ। ਤੇ ਪਰਨੀਤ ਟਿੱਕੀ ਇੰਜੋਏ ਕਰ ਰਿਹਾ। ਤੇ ਟਿੱਕੀ ਕੀਤੀ ਸੀ ਅਸੀਂ ਕਿ ਸਾਰੇ ਜਣੇ ਥੋੜ੍ਹੀ ਥੋੜ੍ਹੀ ਟੇਸਟ ਕਰ ਲਾਂਗੇ, ਇੱਕੋ ਹੀ ਆਰਡਰ ਕੀਤੀ ਸੀ ਪਲੇਟ। ਤੇ ਉਧਰ ਅਮਨ ਕਹਿ ਰਹੀ ਹੌਲੀ ਖਾ, ਖੰਨੇ ਵਾਲੀ ਟਿੱਕੀ ਮੈਨੂੰ ਯਾਦ ਆ ਰਹੀ ਅਮਨ ਨੂੰ, ਕਹਿੰਦੀ ਮੈਨੂੰ ਖੰਨੇ ਵਾਲੀ ਟਿੱਕੀ ਬਹੁਤ ਪਸੰਦ ਆ। ਤੇ ਇੱਧਰ ਦੇਖੋ ਫਤਿਹ ਤੇ ਕੁਲਵਿੰਦਰ, ਉਹ ਪਾਪਾ ਨੂੰ ਕਹਿ ਰਿਹਾ ਮੈਨੂੰ ਨਾ ਇੱਥੇ ਨੇ ਕੋਈ ਦੇਖ ਲਈ ਸੀ, ਪਤਾ ਨਹੀਂ ਐਨਰਜੀ ਡਰਿੰਕ ਸੀ ਕੀ ਸੀ, ਕਹਿੰਦਾ ਮੈਨੂੰ ਉਹ ਲੈ ਕੇ ਦਿਓ। ਤੇ ਉਹ ਦੇਖੋ ਸਾਹਮਣੇ, ਤੇ ਪਾਪਾ ਕਹਿੰਦੇ ਕੋਈ ਨਾ ਮੈਂ ਲੈ ਕੇ ਦੇਵਾਂਗਾ, ਪਹਿਲਾਂ ਤੁਸੀਂ ਆਹ ਖਾ ਲਓ। ਤੇ ਇੱਧਰ ਆਪਣੇ ਛੋਲੇ ਭਟੂਰੇ ਆ ਗਏ ਤੇ ਡੋਸਾ ਆ ਗਿਆ। ਇੱਧਰ ਪਰਨੀਤ ਲੱਗਾ ਹੋਇਆ ਸੀ ਡੋਸਾ ਵੀ ਖਾਣ, ਤੇ ਫਤਿਹ ਲੱਗਾ ਹੋਇਆ ਆਪਣਾ ਕੋਕ ਖੋਲਣ, ਕਹਿੰਦਾ ਪਾਪਾ ਮੈਂ ਕੋਕ ਪੀਣਾ ਬਸ, ਹੋਰ ਮੈਂ ਕੁਛ ਨਹੀਂ ਖਾਣਾ। ਤੇ ਇੱਧਰ ਆਪਾਂ ਟਿੱਕੀ ਹੀ ਸਾਰਿਆਂ ਜਣਿਆਂ ਨੇ ਥੋੜ੍ਹੀ ਥੋੜ੍ਹੀ ਖਾਧੀ, ਤੇ ਮੈਂ ਕੁਛ ਵੀ ਨਹੀਂ ਖਾਧਾ, ਮੈਂ ਘਰੋਂ ਖਾ ਕੇ ਗਈ ਸੀ ਮੂਲੀ ਵਾਲੇ ਪਰੌਂਠੇ। ਤੇ ਇੱਧਰ ਫਤਿਹ ਪਾਪਾ ਨੂੰ ਕਹਿ ਰਿਹਾ ਚਲੋ ਮੈਂ ਉਹ ਚੀਜ਼ ਲੈਣੀ, ਮੇਰੇ ਨਾਲ ਚੱਲੋ। ਦੇਖੋ ਮੈਂ ਆਹ ਐਵੇਂ ਖਾਣਾ ਕਹਿੰਦਾ, ਤੇ ਕੋਕ ਅੱਧਾ ਪੀ ਕੇ ਤੇ ਅੱਧਾ ਰੱਖਤਾ, ਕਹਿੰਦਾ ਬਸ ਮੈਂ ਗੱਡੀ 'ਚ ਜਾ ਕੇ ਪੀਵਾਂਗਾ। ਦੰਦ ਟੁੱਟ ਗਿਆ ਮੇਰੇ ਪੁੱਤ ਦਾ। ਆਓ ਪਾਪਾ ਕਹਿੰਦਾ ਮੇਰੇ ਨਾਲ ਆਓ ਤੁਸੀਂ। ਤੇ ਕੁਲਵਿੰਦਰ ਕਹਿ ਰਿਹਾ ਅੱਧਾ ਤੂੰ ਖਤਮ ਕਰਤਾ, ਇਹਦਾ ਟੈਗ ਕਿੱਧਰ ਗਿਆ? ਉੱਧਰ ਕਹਿੰਦਾ ਮੰਮਾ ਨੂੰ ਛੱਡ ਦਿਓ ਤੁਸੀਂ, ਪਾਪਾ ਮੇਰੇ ਨਾਲ ਚੱਲੋ। ਚੱਲੋ ਪਾਪਾ ਮੇਰੇ ਨਾਲ ਚੱਲੋ ਫਟਾਫਟ, ਮੈਨੂੰ ਨਾ ਚਾਕਲੇਟ ਦਾ ਲਾ ਕੇ ਲਿਆਓ। ਉੱਧਰ ਦੇਖੋ ਪਾਪਾ ਨੂੰ ਖਿੱਚਣ ਲੱਗਾ ਪਿਆ ਕੁਲ- ਫਟਾਫਟ ਕੁਲਵਿੰਦਰ ਮੇਰੇ ਨਾਲ ਚੱਲ। ਹੂੰ ਖਾ ਪੀ ਕੇ ਤੁਰ ਪਏ ਅੱਗੇ ਅੱਗੇ। ਆਪਣੀ ਗੱਡੀ ਕਿੱਥੇ ਖੜੀ ਆ? ਭਵਾਨੀਗੜ੍ਹ ਵਾਲਿਓ, ਮੈਂ ਭਵਾਨੀਗੜ੍ਹ ਵਾਲਿਓ, ਭਵਾਨੀਗੜ੍ਹ ਚ ਬਹਿ।
ਆਹ ਹੀ ਆਪਣੀ ਗੱਡੀ। ਇਹ ਵੀਡੀਓ ਬਣਾ ਮੜੀ, ਏਦਾਂ ਬਹਿ ਕੇ ਜਾਣਾ ਕਰ ਕਿਆ।
ਹੂੰ ਬਹਿੰਦੇ ਰਹੇ ਆਪਾਂ, ਸਕੂਲ ਵੀ ਜਾਂਦੇ ਹੁੰਦੇ ਹਾਂ, ਬੜਾ ਵਧੀਆ ਲੱਗਦਾ ਸੀ ਹਨਾ।
ਹੁਣ ਵੀ ਪੈਂਦੇ ਹੁਣ ਹੁਣ ਵੀ ਮੇਰੀ ਕੋਈ ਕਹਿੰਦੀ ਸਵਾਰੀ ਨਾ ਆਇਆ, ਬੜਾ ਹੀ ਮਜ਼ਾ ਆਉਂਦਾ।
ਹੂੰ ਆਪਣੀ ਹੈ?
ਆਪਣੀ ਵੀ ਹੋਰ ਲੋਕਾਂ ਦੀ।
ਮੈਂ ਕਿਹਾ ਆਪਣੀ। ਲੜਾਈ ਕਿਉਂ ਹੋ ਰਹੀ ਹੈ?
ਆ ਫਤਿਹ, ਤੂੰ ਹਟ ਜਾ ਹੁਣ।
ਖੜ ਜੋ ਖੜ ਜੋ ਖੜ ਜੋ ਖੜ
ਉਧਰ ਉਧਰ ਨੂੰ ਨਾ ਵੜ ਜਾ।
ਨਹੀਂ ਤੂੰ ਮੇਰੇ ਕੋਲ ਬਹਿ ਫਤਿਹ, ਆਪਾਂ ਨੀਤ ਵੀਰੇ ਨੂੰ ਨਹੀਂ ਬੁਲਾਣਾ, ਤੁਸੀਂ ਮੇਰੇ ਕੋਲ ਆਓ।
ਹੋਰ ਤੇ ਤੂੰ ਮੈਨੂੰ ਨਾ ਬੁਲਾਈ
ਕੁਲਵਿੰਦਰ, ਇੱਕ ਚਿੰਗਮ ਆਪਾਂ ਸਾਰਿਆਂ ਖਾਧੀ, ਇੱਕ ਕੱਲੀ ਇਹਨੂੰ ਪੈਕਟ ਦੇਤਾ ਤੂੰ।
ਕੱਲੇ ਲੈ ਲੈ ਸੀ।
ਪਿੱਛੇ ਬਸ ਗੱਡੀ ਆ।
ਕੋਈ ਨਾ, ਮੈਨੂੰ ਪਤਾ ਲੱਗ ਰਿਹਾ ਇੱਥੋਂ।
ਅੱਛਾ ਉਹ ਸੀ, ਮੈਂ ਮੈਂ ਤਾਂ ਉਹ ਦੇਖਿਆ ਨਹੀਂ ਕਿ ਉੱਥੋਂ ਦੇਖ ਰਿਹਾ।
ਆ ਵੇ ਕਿਤਨਾ ਇਹ ਹੁਣ ਉਹ ਥੋੜੀ ਗੇਅਰ ਗੱਡੀ ਦਾ।
ਹੂੰ ਨਹੀਂ ਵਰਨਾ ਥੋੜੀ ਹੈ।
ਹਾਂ,
ਆ ਗਈ ਵਿਚਾਰੀ ਰਾਤ ਦੀ ਉਹ ਘਰੇ, ਅੱਜ ਧਵਾਣ ਨੂੰ ਦੇ ਕੇ ਆਇਆ।
ਅੱਛਾ ਆ ਗਈ ਫੇਰ।
ਹੋਰ ਰਾਤ। ਲੋ ਜੀ ਪਹੁੰਚ ਗਏ ਅਸੀਂ ਪਟਿਆਲੇ। ਅਮਨ ਹੋਰੀ ਪਿੱਛੇ ਨੇ ਤੇ ਅਮਨ ਹੋਰੀ ਗਏ ਨੇ ਪਰਨੀਤ ਦੇ ਕੱਪੜੇ ਚੇਂਜ ਕਰਨ। ਉਹ ਚੱਲੀਏ ਫਤਿਹ ਆਪਾਂ ਵੀ। ਤੇ ਫਤਿਹ ਸੁੱਤਾ ਸੀ ਤੇ ਮੈਂ ਤਾਂ ਕਰਕੇ ਗੱਡੀ 'ਚ ਹੀ ਬੈਠ ਗਈ। ਸੋ ਜਾ ਮੇਰਾ ਪੁੱਤ, ਸੋ ਜਾ, ਮੈਂ ਨਹੀਂ ਗਈ। ਉਹ ਗਏ। ਹਾਂਜੀ ਫਤਿਹ, ਨੀਨੀ ਪੂਰੀ ਹੋ ਗਈ ਹੈ? ਚੱਲੀਏ ਆਪਾਂ ਵੀ ਵੀਰੇ ਹੋਰਾਂ ਨਾਲ ਕਿ ਅੰਦਰ ਹੀ ਬਹਿਣਾ? ਚਲੋ ਜਿੰਨਾ ਚਿਰ ਫਤਿਹ ਫਤਿਹ ਸੁੱਤਾ ਨਾ, ਉਹਨਾਂ ਚਿਰ ਮੈਂ ਗੱਡੀ 'ਚ ਹੀ ਬਹਿਨੀ ਆ। ਅਮਨ ਹੋਰੀ ਚੱਲੇ ਨੇ ਹੁਣ ਫਰੂਟ ਲੈਣ। ਗੱਡੀ ਸਟਾਰਟ ਕਿਉਂ ਕਰ ਦੋ? ਹੂੰ ਅੱਛਾ ਕੀ ਹੋ ਰਿਹਾ ਫਤਿਹ ਤੁਹਾਨੂੰ?
ਪਤਾ ਨਹੀਂ ਗਾਣੇ ਲਾਣੇ ਨੇ।
ਤੁਸੀਂ ਕਦੇ ਅੱਗੇ ਚਲੇ ਜਾਂਦੇ ਕਦੇ ਪਿੱਛੇ ਹੈ। ਅਸੀਂ ਫਿਰਦੇ ਪਏ ਆਂ ਬਾਈ ਨੰਬਰ ਕੋਲ।
ਮੰਡੀ ਵਾਲੀ ਫਿਰਦੀ ਇੱਧਰ।
ਅਮਨ ਹੋਰੀ ਜੇ ਆਏ ਨਹੀਂ ਫਰੂਟ ਲੈ ਕੇ। ਉਹ ਗਮਲੇ ਲੱਥ ਰਹੇ ਨੇ। ਨਹੀਂ ਹੁਣ ਡਈ ਪਾਪਾ ਤੋਂ ਡਰਦੇ ਪਿੱਛੇ ਆ ਗਏ।
ਉਹ ਉਹ ਗੱਡੀ ਪਈ।
ਓਏ ਪਾਪਾ ਤੋਂ ਡਰਦੇ ਪਿੱਛੇ ਆ ਗਏ ਤੁਸੀਂ, ਕੀ ਗੱਲ? ਪਾਪਾ ਕੋ ਡਰ ਲੱਗਦਾ? ਇਹ ਕੀ ਖਾ ਰਹੇ ਬਦਾਮ
ਰਾਮਲੀ।
ਮੂੰਗਫਲੀ? ਕੀ ਦੇਖ ਰਹੇ ਹੋ ਫਤਿਹ?
ਉਹ ਗੱਡੀ।
ਚਲੋ ਜੀ ਸਾਨੂੰ ਹਨੇਰਾ ਹੋ ਗਿਆ ਪਟਿਆਲੇ ਤੋਂ ਮੁੜਦਿਆਂ ਮੁੜਦਿਆਂ, ਤੇ ਟ੍ਰੈਫਿਕ ਵੀ ਬਹੁਤ ਜ਼ਿਆਦਾ ਹੋਇਆ ਪਿਆ ਅੱਗੇ।
ਮੰਮੀ ਕੁਲਵਿੰਦਰ ਵੀ ਫੋਨ ਕਰਦੀ ਸਿੱਧਾ ਕੀ ਬਲੌਗ ਕਰ ਟਿਮ ਹੋਟਨ ਸੇ।
ਤੇ ਲੋ ਜੀ ਟਿਮ ਹੋਟਨ ਪਹੁੰਚੇ ਨੇ ਬੱਚੇ ਸਾਡੇ ਕਾਫੀ ਪੀਣ ਦੇ।
ਉਹ ਤੇਰੇ ਤੇ ਕੀ ਉਹ ਉਹ ਧਾਗਾ ਪਾਇਆ।
ਉਹ ਮਾਂ ਦੇ ਘੋੜਿਆਂ ਦੇ ਤਾਂ ਕਵਰ ਚੜਾਏ ਹੋਏ ਨੇ ਯਾਰ।
ਘੋੜੇ ਵੀ ਨੇ ਨਾਲ।
ਕੋੜੇ ਨਵੇਂ ਹੀ ਲਿਆਂਦੇ ਇਹਨਾਂ ਨੇ, ਅਜੇ ਓਪਨਿੰਗ ਨਹੀਂ ਕੀਤੀ।
ਸਿਸਟਮ ਬਣੂਗਾ
ਬਣ ਜੇ ਯਾਰ ਵਧੀਆ ਇੱਥੇ ਟਿਮ ਹੋਟਲ।
ਅੰਦਰ ਬਹਿ ਕੇ ਪੀਣੀ। ਅੱਛਾ।